ਪੰਜਾਬ ਦੇ ਪ੍ਰਸਿੱਧ ਸ਼ਿਵ ਮੰਦਿਰ GAGAN JI DA TILLA ਵਿਖੇ ਸਾਉਣ ਮਹੀਨੇ ਦੀ ਯਾਤਰਾ ਚਾਰ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਵੀਹਵੇਂ ਦਿਨ ਵਿੱਚ ਦਾਖਲ ਹੋ ਗਈ। ਇਹ ਯਾਤਰਾ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੋਈ ਸੀ ਅਤੇ ਪੱਚੀ ਅਗਸਤ ਨੂੰ ਸੰਪੰਨ ਹੋਵੇਗੀ। ਚਾਰ ਅਗਸਤ ਨੂੰ GAGAN JI DA TILLA ਦੇ ਮੇਨ ਗੇਟ ਤੋਂ ਹੀ ਲੰਗਰ ਨਜ਼ਰ ਆਉਣੇ ਸ਼ੁਰੂ ਹੋ ਗਏ। ਸ਼ਿਵ ਭਗਤਾਂ ਨੇ ਬੜੀ ਸ਼ਰਧਾ ਦੇ ਨਾਲ ਸ਼ਿਵ ਭਗਤਾਂ ਲਈ ਜਗ੍ਹਾ ਜਗ੍ਹਾ ਲੰਗਰ ਲਗਾਏ ਹੋਏ ਸਨ। ਜਦਕਿ ਮੰਦਿਰ ਦੇ ਨਜ਼ਦੀਕ ਵੀ ਰੋਜ਼ਾਨਾ ਦੀ ਤਰ੍ਹਾਂ ਸ਼ਿਵ ਭਗਤਾਂ ਵੱਲੋਂ ਅਤੇ ਸਭਾ ਵੱਲੋਂ ਲੰਗਰ ਲਗਾਏ ਗਏ ਸਨ।
हे नाथ, हे नाथ, हे मेरे नाथ, हे मेरे नाथ, कभी ना आपको भूलूं, मैं कभी ना आपको भूलूं, ना ही कभी आपके चरणों से दूर जाऊं, ना ही कभी आपके चरणों से दूर जाऊं। बोले गौरी शंकर भगवान की हर हर
ਕੈਲਾਸ਼ ਕੇ ਵਾਸੀ ਤੁਹਾਡਾ ਦਿੱਤਾ ਹਰ ਕੋਈ ਕਾਸੀ, ਕਿਆ ਸਾਧੂ ਕਿਆ ਸੰਨਿਆਸੀ, ਐਸੀ ਆਏ ਹਰੀ ਕੇ ਗੁਣ ਗਾਏ। ਅਮਰਨਾਥ ਭਗਵਾਨੀ, ਭੂਖੇ ਕੋ ਅੰਨ ਪਿਆਸੇ ਕੋ ਪਾਣੀ, ਤੁਹਾਡੀ ਮਹਿਮਾ ਕਿਸੇ ਨੇ ਨਾ ਜਾਣੀ, ਜਿਸਨੇ ਜਾਣੀ ਹੋ ਗਿਆ ਪਾਣੀ।
ਹਰ ਹਰ
ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਬੋਲੇ ਗੌਰੀ ਸ਼ੰਕਰ
ਭਗਵਾਨ ਕੀ ਜੈ, ਹਰ ਮਹਾਦੇਵ। भारत माता की जय, भारत माता की जय, भारत माता की जय। बोले वीर बजरंग।